ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ, ਵਿੱਤ ਵਿਭਾਗ ਨੇ ਜਾਰੀ ਕੀਤਾ ਪੱਤਰ। ਇਸ ਪੱਤਰ ਦੇ ਵਿੱਚ ਕੀ ਲਿਖਿਆ ਗਿਆ ਹੈ, ਇਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਉਸ ਤੋਂ ਪਹਿਲਾਂ ਤੁਹਾਨੂੰ ਰਿਕਵੈਸਟ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ 25 ਅਗਸਤ 2025 ਨੂੰ 5.1 ਏ 276 ਨੰਬਰ ਨੋਟੀਫਿਕੇਸ਼ਨ 29/10/2021 ਰਾਹੀਂ ਪੈਨਸ਼ਨ ਫਿਕਸ ਕਰਨ ਨੂੰ ਲੈ ਕੇ ਜੋ ਪੈਨਸ਼ਨ ਫਿਕਸੇਸ਼ਨ ਬਾਰੇ ਦੱਸਿਆ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 29 ਅਗਸਤ 2025 ਨੂੰ ਇੱਕ ਲੈਟਰ ਜਾਰੀ ਕਰਕੇ 5.1 ਦੇ ਫਾਰਮੂਲਾ ਹੈ ਜੋ ਉਸ ਬਾਰੇ ਕਲੈਰੀਫਿਕੇਸ਼ਨ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਦਾ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਚੁੱਕਿਆ, ਜਿਸ ਨੂੰ ਦੇਖਦਿਆਂ ਪੰਜਾਬ ਸਰਕਾਰ ਨੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਸੈਕੰਡ ਲਾਈਨ ਦੇ ਵਿੱਚ ਫਾਈਨਾਂਸ ਦੇ ਜੋ ਲੈਟਰ ਹਨ, ਉਸ ਵਿੱਚ ਸਪੈਲਿੰਗ ਹਨ, ਉਸ ਨੂੰ ਕਲੈਰੀਕਲ ਮਿਸਟੇਕ ਦੇ ਕਾਰਨ ਇਹ ਜਾਪਦਾ ਹੈ ਕਿ ਫਾਈਨਾਂਸ, ਪੈਨਸ਼ਨ ਅਤੇ ਪਾਲਿਸੀ ਕੋਆਰਡੀਨੇਸ਼ਨ ਬ੍ਰਾਂਚ ਵੱਲੋਂ ਇਹ ਪੱਤਰ ਜਾਰੀ ਕੀਤਾ ਗਿਆ ਹੈ। ਇਸ ਪੱਤਰ ਦੇ ਵਿੱਚ ਜੋ 1/1/2016 ਤੋਂ ਪਹਿਲਾਂ ਪੈਨਸ਼ਨਰ ਹਨ, ਫੈਮਿਲੀ ਪੈਨਸ਼ਨਰ ਹਨ, ਰਿਸਪੈਕਟ ਆਫ ਐਕਸਟਰਾ, ਜਿਨ੍ਹਾਂ ਦੀ ਪੈਨਸ਼ਨ ਦੀ ਰਿਵੀਜ਼ਨ ਬਾਰੇ ਇਸ ਪੱਤਰ ਦੇ ਵਿੱਚ ਲਿਖਿਆ ਹੈ। ਤਾਂ ਜੇਕਰ ਇਸ ਪੱਤਰ ਦਾ ਪਹਿਲਾ ਪੈਰਾ ਦੇਖੀਏ ਤਾਂ ਸਾਰੇ ਸੈਕਟਰੀਜ਼ ਗਵਰਨਰ ਆਫ ਪੰਜਾਬ ਨੂੰ ਨੋਟੀਫਿਕੇਸ਼ਨ ਨੰਬਰ 276 29/10/21 ਦੇ ਰਾਹੀਂ ਜੋ ਧਿਆਨ ਦੇਣ ਲਈ ਕਿਹਾ ਗਿਆ ਹੈ ਕਿ ਆਪਾਂ ਅੱਗੇ ਦੇਖਦੇ ਹਾਂ ਕਿ ਇਸ ਪੱਤਰ ਦੇ ਵਿੱਚ ਸਰਕਾਰ ਵੱਲੋਂ ਕੀ ਹਦਾਇਤਾਂ ਦਿੱਤੀਆਂ ਗਈਆਂ ਨੇ। ਸੀਰੀਅਲ ਨੰਬਰ 2 ਰਾਹੀਂ ਜੋ ਮੈਥਡ ਪੈਰਾ ਨੰਬਰ 5.1 ਏ 276 ਨੰਬਰ ਨੋਟੀਫਿਕੇਸ਼ਨ 29/10/2021 ਰਾਹੀਂ ਜੋ ਨੋਸ਼ਨਲ 21 ਰਾਹੀਂ ਨੋਸ਼ਨਲ ਪੇ ਫਿਕਸੇਸ਼ਨ ਸੀ, ਜੋ ਨੋਸ਼ਨਲ ਪੇ ਫਿਕਸ ਕਰਨ ਉਪਰੰਤ 1/1/2016 ਤੋਂ ਜੋ ਪੈਨਸ਼ਨਰਾਂ ਦੀ ਪੈਨਸ਼ਨ ਸੀ, ਉਹ ਫਿਕਸ ਕਰਨੀ ਬਣਦੀ ਹੈ। ਤਾਂ ਜੋ ਲੈਟਰ ਹੈ ਜੋ ਇਸ ਨੂੰ ਲੈ ਕੇ ਪੇ ਫਿਕਸੇਸ਼ਨ ਹੈ, ਪੈਨਸ਼ਨ ਦੀ ਰਿਵੀਜ਼ਨ ਹੈ, ਉਸ ਨੂੰ ਹਜੇ ਗੌਰਮੈਂਟ ਨੇ ਹੋਲਡ ਤੇ ਰੱਖ ਲਿਆ ਹੈ। ਸੀਰੀਅਲ ਨੰਬਰ 3 ਰਾਹੀਂ ਸਾਰੇ ਹੈੱਡ ਆਫ ਡਿਪਾਰਟਮੈਂਟਸ ਨੂੰ ਜਿਨ੍ਹਾਂ ਕੋਲੋਂ ਪੈਨਸ਼ਨ ਰੀਫਿਕਸ ਕਰਨ ਲਈ ਪੈਰਾ 5.1 ਏ ਰਾਹੀਂ ਕੇਸ ਪਹੁੰਚੇ ਹਨ, ਤਾਂ ਜਿੰਨੇ ਵੀ ਕੇਸ ਉਹਨਾਂ ਦੇ ਅੰਡਰ ਆਏ ਹਨ, ਉਹਨਾਂ ਨੂੰ ਫਿਲਹਾਲ ਦੀ ਘੜੀ ਗਵਰਨਮੈਂਟ ਵੱਲੋਂ ਹੋਲਡ ਕਰਨ ਲਈ ਕਿਹਾ ਗਿਆ ਹੈ। ਇਹ ਸੀ ਅੱਜ ਦੀ ਵੱਡੀ ਅਪਡੇਟ। ਹਾਂਜੀ ਦੋਸਤੋ, ਇਸ ਤਰ੍ਹਾਂ ਇੱਕ ਵੱਡੀ ਖੁਸ਼ਖਬਰੀ, ਕਿਉਂਕਿ ਇਸ ਪੱਤਰ ਦੇ ਵਿੱਚ ਜੋ ਲਿਖਿਆ ਗਿਆ ਉਸ ਨੂੰ ਕਲੀਅਰ ਕੀਤਾ ਗਿਆ ਹੈ। ਇਸ ਸਬੰਧ ਦੇ ਵਿੱਚ ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।